ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਬਾਈ ਜਗਜੀਤ ਜੱਗੇ ਘੋਲੀਏ ਦੇ ਘਰੇ ਵੀਡੀਓ ਬਣਾ ਰਹੇ ਆ। ਨਰਮ ਜਿਹਾ ਬੰਦਾ ਬਾਈ, ਇੱਕ ਵਹਿੜ ਵਿਖਾਉਣੀ ਆ ਜਰਸੀ, ਉਹ ਵੀ ਤਾਜੀ ਸੂਈ ਸਵਾਈ ਤੇ ਮਗਰ ਵੀ ਵੱਛੀ। ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ ਆ, ਬਾਈ ਹਿੰਮਤ ਯਾਰ ਸੂਈ ਸਵਾਈ ਜਰਸੀ ਲੈਣੀ ਆ, ਲੈਣੀ ਸੋਹਣੀ ਆ, ਕੱਦ ਕਾਠ ਵਾਲੀ ਤੇ ਲੈਣੀ ਵੀ ਮਗਰ ਵੱਛੀ ਵਾਲੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ, ਚੰਗੇ ਬੌਲੇ ਤੇ ਚੱਲ ਰਹੀ ਆ। ਗੱਲਾਂ ਬਾਤਾਂ ਕਰ ਲੈਨੇ ਆ ਬਾਈ ਨਾਲ, ਨਿੱਕਾ ਜਿਹਾ ਭਾਅ ਹੋਊ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਬਲਾ ਸੋਹਣੀ ਕਿੱਧਰ ਲਿਆਂਦੀ ਆ?
ਇਹ ਬਾਈ ਆਪਣੇ ਕੋਲੇ ਮੰਨ ਕੇ ਚਲੋ ਪਰਸੋਂ ਵਹਿੜ ਆਈ ਸੀ, ਕੱਲ ਸੂਈ ਆ ਇਹ।
ਠੀਕ ਆ, ਗੱਭਣ ਲਿਆਂਦੀ ਸੀ?
ਆਪਾਂ ਗੱਭਣ ਲਿਆਂਦੀ ਸੀਗੀ ਤੇ ਕੱਲ ਸੂਪੀ ਸੀ ਆਪਣੇ ਕੋਲ, ਜੇਰ ਜੂਰ ਦੀ ਓਕੇ ਆ।
ਹਾਂ।
ਤੇ ਬੱਚਾ ਮਗਰ ਵੱਛੀ ਆ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਈ ਜਦੋਂ ਲਈ ਜਾਊ ਕਹਿੰਦੇ 16-17 ਕਿਲੋ ਚੋਇਆ ਸੀ।
ਠੀਕ ਹੈ।
ਹਾਂ, ਆਪਾਂ 15 ਮੰਨ ਕੇ ਲਈ ਹੈ।
15 ਕਿਲੋ।
ਹਾਂ।
ਮਗਰ ਵੱਛੀ।
ਮਗਰ ਵੱਛੀ ਇਹਦੇ, ਹਾਂ।
ਕੱਲ ਦੀ ਸੂਈ ਆ?
ਹਾਂ, ਕੱਲ ਦੀ ਸੂਈ ਆ। ਕੱਲ ਆਪਾਂ ਮੰਨ ਕੇ ਚਲੋ ਜਦੋਂ ਸੂਈ ਸੀਗੀ 3 ਕਿਲੋ ਦੁੱਧ ਚੋਇਆ ਸੀਗਾ, ਉਦੋਂ ਮੁੜ ਕੇ 4.5 ਕਿਲੋ ਚੋਇਆ ਸੀਗਾ। ਜਿਵੇਂ ਜਿਵੇਂ ਮੰਨ ਕੇ ਚਲੋ ਵੀ ਵਧੀ ਜਾਊਗੀ, ਦੁੱਧ ਵਧੀ ਚੱਲੂਗਾ। ਹਾਂ, ਇਸ ਵਕਤ ਹੋਊਗਾ ਬਾਈ 9-10 ਕਿਲੋ ਕੋਈ ਬੋਲਾ ਇਹਦੇ ਥੱਲੇ।
9-10 ਹੈਗਾ?
ਹਾਂ ਹੈਗਾ, ਬੰਦਾ ਦੋ ਟਾਈਮ ਚੋ ਕੇ ਲੈ ਜੇ। ਹਾਂ ਹਾਂਜੀ।
ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਦੂਜਾ ਸੂਆ। ਪਰਸੋਂ ਬਾਈ ਕਹਿੰਦਾ ਮੈਂ ਵਹਿੜ ਲਿਆਂਦੀ ਸੀ, ਗੱਬਣ ਲਿਆਇਆ ਸੀ। ਕੱਲ ਬਾਈ ਕਹਿੰਦਾ ਸੂਪ ਹੀ 9-10 ਕਿਲੋ ਬੌਲੀ ਇਹਦੇ ਥੱਲੇ ਬਾਈ ਕਹਿੰਦਾ ਤਿਆਰ ਹੈ। ਜਿਹਦੇ ਪਸੰਦ ਆਊ ਭਾਵਾਂ ਦੋ ਟਾਈਮ ਬਾਈ ਕਹਿੰਦਾ ਅਗਲਾ ਚੋ ਕੇ ਲੈ ਜੇ। ਮਗਰ ਵੱਛੀ ਆ, ਜਾਤ ਬਰੀਡ ਬਹੁਤ ਆ, ਲੇਵਾ ਭਾਂਡਾ ਸੋਹਣਾ ਵੱਡਾ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਤਾਜੀ ਸੂਈ ਸਵਾਈ, ਦੂਜਾ ਸੂਆ, ਜਰਸੀ ਬਰੀਡ ਦੀ ਪੂਰੀ ਸੋਹਣੀ ਵੱਛੀ, ਲੇਵਾ ਅਮਰੀਕਨ ਵਹਿੜਾ ਵਰਗਾ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਦੁਪਹਿਰੇ ਵੀਡੀਓ ਬਣਾ ਰਹੇ ਆ 11 ਕੁ ਵਜੇ। ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। 9-10 ਕਿਲੋ ਬੌਲੀ ਤਿਆਰ ਆ, 16-17 ਕਿਲੋ ਦੁੱਧ ਪਹਿਲਨ ਨੇ ਦਿੱਤਾ, ਮਗਰ ਵੱਛੀ ਆ। 15 ਕਿਲੋ ਮੰਨ ਕੇ ਬਾਈ ਕਹਿੰਦਾ ਆਪਾਂ ਵਹਿੜ ਲਈ ਆ। ਤੇ ਬਾਕੀ ਜਿਹੜੀ ਕੱਲ ਦੀ ਸੂਈ 9-10 ਕਿਲੋ ਬੌਲਾ ਚਵਾਈ ਜਾਂਦੀ ਆ, 2-2.5 ਕਿਲੋ ਦੁੱਧ ਤੜਕੇ ਵਧੀ, 2-2.5 ਕਿਲੋ ਆਥਣੇ ਵਧੀ, 15 ਕਿਲੋ ਤਾਂ ਖੁੱਲਾ ਦੁੱਧ ਪਿਆ ਦੇਣਾ। ਬਾਕੀ ਕੱਲ ਦੀ ਸੂਈ ਆ, ਸਹੀ ਮੈਨੇ ਪਸ਼ੂ ਦਸੀ ਬਾਹਰੀ ਦਿਨੀ ਕਣਕ ਕੁਣ ਚੱਲ ਕੇ ਜਿੱਦਣ ਗੰਦ ਪੈਲ ਸੱਟ ਕੇ ਮੈਲੇ ਤੋਂ ਸਾਫ਼ ਹੋ ਜਾਂਦਾ, ਉਦਣ ਦੁੱਧ ਤੇ ਆਉਂਦਾ। ਇਹਦੇ ਥੱਲੇ ਤਾਂ ਬੌਲਾ ਹੀ ਕੱਲ ਦੀ ਸੂਈ ਥੱਲੇ 9-10 ਕਿਲੋ ਤਿਆਰ ਹੈ। ਮਗਰ ਬੱਚਾ ਵੀ ਸੋਹਣਾ, ਵੱਛੀ ਆ, ਵਧੀਆ ਸੇਵਾ ਸੂਵਾ ਕਰ ਲਓਗੇ, ਦੁੱਧ ਬਾਅਦ ਛੱਡ ਲਓਗੇ। ਇਹ ਖੀਰੀਆਂ ਸੂ ਪੈਂਦੀਆਂ। ਬੂਥੀ ਬਾਥੀ ਬੱਚੇ ਦੀ ਵੀ ਪੂਰੀ ਸੋਹਣੀ ਆ, ਮੱਥੇ 'ਚ ਬਹੁਤ ਟੋਆ ਪੈਂਦਾ, ਥਣ ਗੁਲਾਬੀ ਆ, ਮੋਟਾ ਮੋਟਾ ਹੱਥ ਦੀ ਚੁਆਈ ਵਾਲਾ ਲੇਵੇ ਤੇ ਨਾੜਾਂ ਨੂੜਾਂ ਵੀ ਬਹੁਤ ਆ। ਚਾਰੇ ਥਣ ਅੱਗੇ ਪਿੱਛੇ ਗੜਗੜ ਦੀ ਵਿਰਲ ਤੇ ਗੈਪ ਤੇ ਨਿੱਕੜਵੇਂ ਕੱਲੇ ਕੱਲੇ ਲੱਗੇ ਆ। ਜਮਾਂ ਜਾਇਜ਼ ਭਾਅ ਹੋਣਾ, ਪੁੱਛ ਵੀ ਦੇਣਾ ਤੁਹਾਨੂੰ ਜਾਇਜ਼ ਜਿਹਾ ਭਾਅ ਬਾਈ।
ਯਾਰ ਬਾਈ ਯਾਰ ਮੈਂ ਕਹਿੰਦਾ ਇਹੋ ਜਿਹੀ ਵੈੜ ਆਪਾਂ 60 ਨੂੰ ਵੀ ਵੇਚ ਲੈਂਦੇ ਆ।
ਹਾਂ।
ਠੀਕ ਆ, ਪਰ ਮੰਦਰ ਠੰਡਾ ਚੱਲਦਾ, ਆਪਾਂ ਉਹ ਕੰਮ ਨਹੀਂ ਕਰਨਾ। ਆਪਾਂ 53,000 ਦੀ ਵੈੜ ਦੇ ਦੇਣੀ ਆ।
53 ਦੀ?
ਹਾਂ, ਦੇ ਦੇਣੀ ਆ ਬਾਈ।
ਦੋਸਤੋ ਬਾਈ ਕਹਿੰਦਾ ਇਹੋ ਜਿਹੀ ਵੈੜ ਆਪਾਂ 60 ਦੀ ਵੀ ਵੇਚ ਲੈਨੇ ਆ, ਪਰ ਮੰਦਾ ਠੰਡਾ ਚੱਲਦਾ ਕਿਉਂਕਿ ਤੁਹਾਨੂੰ ਪਤਾ ਸੀਜ਼ਨ ਆ, ਕੰਮ ਧੰਦੇ ਦੀ ਰੁੱਤ ਹੈ। ਤੇ ਬਾਈ ਕਹਿੰਦਾ ਆਪਾਂ 53 ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾਅ।
ਦੂਜਾ ਸੂਆ, ਤਾਜੀ ਸੂਈ ਸਵਾਈ, ਮਗਰ ਵੱਛੀ ਵਾਲੀ, 16-17 ਕਿਲੋ ਦੁੱਧ ਵਾਲੀ ਜਰਸੀ 52-53 ਹਜ਼ਾਰ ਦੀ ਕਿਹਨੇ ਦੇਣੀ ਆ? ਬਾਈ ਕਹਿੰਦਾ ਆਪਾਂ 53 ਦੀ ਦੇ ਦੇਣੀ ਆ, ਵਿੱਚੋਂ ਛੋੜ ਕਰ ਦੂ। ਮਗਰ ਵੀ ਵੱਛੀ ਆ, ਵੱਛੀ ਨਾਲ ਵੀ ਤੁਹਾਨੂੰ ਪਤਾ 2-3 ਹਜ਼ਾਰ ਪਸ਼ੂ ਵੱਧ ਜਾਂਦਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜੇ ਕੋਈ ਭੈਣ ਭਰਾ ਚੰਗੀ ਜਰਸੀ ਸੂਈ ਸਵਾਈ ਮਗਰ ਵੱਛੀ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਜਗਜੀਤ ਘੋਲੀ ਇਹਦੇ ਘਰੇ ਖੜੀ ਆ, ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਅਗਲਾ ਦੋ ਟਾਈਮ ਚੋ ਕੇ ਲੈ ਜੇ ਭਾਵਾਂ।
ਬਾਕੀ ਜੇਰ ਦੀ ਓਕੇ ਆ ਬਾਈ ਇਹ।
ਠੀਕ ਹੈ।
ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ, ਜੇਰ ਵੱਲੋਂ ਬੇਫਿਕਰ ਹੋ ਕੇ ਬੰਦਾ ਆਵੇ।
ਜੇਰ ਵੱਲੋਂ ਬਾਈ ਕਹਿੰਦਾ ਬੇਫਿਕਰ ਹੋ ਕੇ ਅਗਲਾ ਆ ਜੇ, ਜੇਰ ਪਈ ਵੀ ਆ, ਜੇਰ ਦੀ ਵੀਡੀਓ ਬਣੀ ਹੋਈ ਆ, ਬਿਲਕੁਲ ਛੋਟਾ ਭਾ। 16-17 ਕਿਲੋ ਦੁੱਧ ਵਾਲੀ ਮੱਝ ਲੈਣੀ ਆ, 1.5 ਲੱਖ ਦੀ ਆਉਂਦੀ ਆ ਤੇ ਭਾਅ ਕਿਹੜਾ ਦਾ ਫੰਡਰ ਮੱਝ ਨਾਲੋਂ ਵੀ ਘੱਟ, 53 ਦੀ ਦੇ ਦੇਣੀ ਆ। ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਪਿਆ ਜੂ ਤੇ ਜੇ ਬੱਚੇ ਨੂੰ ਦੁੱਧ ਬਾਅਦ ਛੱਡ ਲਓਗੇ ਤੇ ਬੱਚਾ ਵੀ ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ, ਖੀਰੀਆਂ ਸੂ ਪੈਂਦੀਆਂ। ਵਹਿੜ ਤੁਸੀਂ ਇੱਕ ਦਾ ਸੌਦਾ ਕਰਨਾ, ਦੋ ਨਗ ਬਣ ਜਾਣੇ, ਕਿਉਂਕਿ ਮਗਰ ਵੱਛੀ ਰਲ ਜੂਗੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।